ਇਹ ਕਿਰਪਾ ਕੀਤੀ ਕਲਗੀਆਂ ਵਾਲੇ ਨੇ ਉਹਨਾਂ ਖੰਡੇ ਦੀਆਂ ਧਾਰਾਂ ਤੇ ਝਾਂਜਰਾਂ ਬੰਨ ਕੇ ਜਾਂ ਘੁੰਗਰੂ ਪਾ ਕੇ ਨਹੀਂ, ਕਟਾਰਾਂ ਤੇ ਤੇਜ਼ ਕਟਾਰਾਂ ਤੇ ਖੰਡੇ ਦੀਆਂ
ਨੱਚਣਾ ਸਿਖਾਇਆ। ਧਾਰਾਂ ਤੇ ਨੱਚਣਾ ਸਿਖਾਇਆ।
ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜਾਏ,
ਸਾਨੂੰ ਬੰਦ ਬੰਦ ਆਪਣਾ ਕਟਾਉਣਾ ਵੀ ਆਉਂਦਾ,
ਤੇ ਜੇ ਫਿਰ ਲੋੜ ਪੈ ਜਾਏ ਵੀਰਤਾ ਦੀ,
ਬਿਨਾਂ ਸਿਰ ਤੋਂ ਸਾਨੂੰ ਲੜ ਕੇ ਵਿਖਾਉਣਾ ਵੀ ਆਉਂਦਾ।
ਇਹ ਕਰ ਦਿੰਦੇ ਖੁੰਡੀਆਂ ਰੰਬੀ ਦੀਆਂ ਧਾਰਾਂ, ਧੜਕਦੇ ਧੁੜਕਦੇ ਕਦੇ ਨਹੀਂ ਖੋਪਰ ਲਾਉਂਦੇ, ਲੈ ਜੇ ਖੋ ਕੇ ਗੈਰਾਂ ਦੇ ਡੋਲੇ, ਇਹ ਰੋਟੀ ਦੀ ਬੁਰਕੀ ਵੀ ਮੂੰਹ ਵਿੱਚ ਨਹੀਂ ਪਾਉਂਦੇ। ਚਾੜਿਆ ਵੀ ਹਿੰਦ ਤੇ ਕੋਈ ਨਾਦਰ ਦਾ ਚਾਚਾ, ਇਹ ਜ਼ਾਲਮ ਦੀਆਂ ਲੁੱਟਾਂ ਨੂੰ ਮੈਲੀ ਅੱਖੇ
ਰੋਕਣ ਲਈ ਬਣਿਆ। ਜੇ ਕੋਈ ਪੰਥ ਵੱਲ ਵੇਖੇ,
ਇੱਕ ਸੋਨੋ ਦੀਆਂ ਦਾੜਾਂ ਤੇ ਇਹ ਪੰਥ ਜਿਉਂਦਾ ਰਿਹਾ ਹੈ, ਇਹ ਜਿਉਂਦਾ ਇਹ ਕੜਕਦਾ ਰਿਹਾ ਹੈ,
ਠੋਕਣ ਲਈ ਬਣਿਆ। ਰਹੇਗਾ, ਇਹ ਕੜਕਦਾ ਭੜਕਦਾ ਕੜਕਦਾ ਰਹੇਗਾ।
ਇਹ ਕਲੀਆਂ ਤੋਂ ਕੋਮਲ ਪੱਥਰਾਂ ਤੋਂ ਕਰੜਾ ਕੜਕਦਾ ਕੜਕਦਾ ਬੜਕਦਾ ਰਿਹਾ ਹੈ, ਕੜਕਦਾ ਕੜਕਦਾ ਬੜਕਦਾ ਇਹ ਦੁੱਖਾਂ ਵਿੱਚ, ਸੁੱਖਾਂ ਵਿੱਚ, ਜੰਗਲਾਂ ਵਿੱਚ, ਮੰਗਲਾਂ ਵਿੱਚ, ਰੋੜਾਂ ਵਿੱਚ, ਰੱਕੜਾਂ ਵਿੱਚ, ਬੰਜਰਾਂ ਵਿੱਚ, ਚੱਖੜਾਂ ਵਿੱਚ, ਗੜਿਆਂ ਵਿੱਚ, ਮੀਂਹਾਂ ਸਰਹਾਂਦੀਆਂ ਨੀਆਂ ਵਿੱਚੋਂ ਮੁਸ਼ਕਲ ਦੀ ਕੜੀ ਚਮਕੌਰ ਦੀ ਇੱਕੋ ਜਿਹੀ ਜ਼ਿੰਦਗੀ ਗੁਜ਼ਾਰਨੀ ਜਾਣਦੇ ਆ।
ਰਹੇਗਾ। ਗਲੀ ਵਿੱਚ
ਵੀਹਵੀਂ ਸਦੀ ਦੇ ਅੰਦਰ ਉਹ ਮਰਦੇ ਮੁਜਾਹਿਦ ਪੈਦਾ ਹੋਇਆ, ਕਹਿੰਦੇ ਰੋਡੇ ਪਿੰਡ ਵਿੱਚ ਜਨਮਿਆ, ਬਾਬਾ ਗੈਰਤ ਦਾ ਅਵਤਾਰ, ਉਹਨੂੰ ਭਿੰਡਰਾਂ ਵਾਲਾ ਆਖਦੇ, ਜਰਨੈਲ ਸਿੰਘ ਉਹਦੀ ਰਗ ਰਗ ਦੇ ਵਿੱਚ ਵੀਰਤਾ ਕੁੱਟ ਕੁੱਟ ਭਰੀ, ਉਹ ਦਮਦਮੀ ਟਕਸਾਲ ਦਾ ਬਣਿਆ ਚੌਦਵਾਂ
ਸਰਦਾਰ, ਕਰਤਾਰ,
ਜਥੇਦਾਰ,
ਤਖਤ ਦਿੱਲੀ ਦਾ ਕੰਬਿਆ ਸੁਣ ਯੋਧੇ ਦੀ ਮੋਰਾਂ ਵਾਲੀ ਉਸ ਜਰਨੈਲ ਨੂੰ ਮੇਰੀ ਲੱਖ ਵਾਰੀ ਆ ਵੀਹਵੀਂ ਸਦੀ ਦਾ ਮਰਦ ਜਰਨੈਲ ਸੂਰਾ,
ਲਲਕਾਰ, ਨਮਸਕਾਰ। ਬੱਬਰ ਸ਼ੇਰ ਜਿਹੀ ਗਰਜ ਲਲਕਾਰ ਉਸ ਦੀ,
ਇੱਕ ਤਾਣ ਕੇ ਹੱਕਾਂ ਲਈ ਜਦੋਂ ਖੜਿਆ,
ਵੈਰੀ ਤਦ ਤੋਂ ਬਣੀ ਸਰਕਾਰ ਉਸ ਦੀ।
ਈਨ ਮੰਨੀ ਨਾ ਕਿਸੇ ਦੀ ਸੂਰਮੇ ਨੇ,
ਸਦਾ ਕੜਕਦੀ ਭੜਕਦੀ ਕੜਕਦੀ ਰਹੀ ਲਲਕਾਰ ਇਸ ਦੀ।
ਮੋਰਾਂ ਵਾਲੀਆ ਭਰੇ ਦੀਵਾਨ ਅੰਦਰ ਓਏ ਜੌੜੇ ਉੱਪਲਾਂ ਦੀ ਧਰਤ ਮੋਰਾਂ ਵਾਲੀਏ ਆ, ਆ ਲੱਗੇ ਗੱਜ ਵੱਜ ਕੇ ਗਾਉਣਿਆ
ਆਹੋ
ਵਾਰ ਉਸ ਦੀ
ਕਿਹਦੀ? ਓ ਲੰਮੀਆਂ ਲੰਮੀਆਂ ਬਾਹਾਂ ਵਾਲਾ,
ਲੰਮੀਆਂ ਲੰਮੀਆਂ ਬਾਵਾਂ ਵਾਲਾ ਸ਼ੀਣੀ ਮਾਤਾ ਜਾਇਆ, ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ, ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ।
ਨਾਲ ਖੜਾ ਅਮਰੀਕ ਸਿੰਘ ਹੋ,
ਨਾਲ ਖੜਾ ਅਮਰੀਕ ਸਿੰਘ ਜਿਹਾ ਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਹੋ ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਹੱਕਾਂ ਖਾਤਰ ਲੜਦਾ ਯੋਧਾ ਕਹਿਣ ਕਰਨ ਦਾ ਪੂਰਾ ਸੀ। ਬਈ ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ।
ਖਾਤਰ ਵਿੱਚ ਟਕਸਾਲੀ ਜਾ
ਖਾਤਰ ਵਿੱਚ ਟਕਸਾਲੀ ਜੋ ਸ਼ਮਸ਼ੀਰ ਡਰਾਵੇ ਵੈਰੀ ਨੂੰ,
ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਭਿੰਡਰਾਂ ਵਾਲੇ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਚਾਰੇ ਪਾਸੇ ਬੀੜੀਆਂ ਤੋਪਾਂ
ਵੱਜ ਕੇ ਨਸਿਆ ਜਾਣਾ ਨਹੀਂ, ਕਹੇ ਬਰਾੜ ਬਣਾ ਦੂ ਸੀਐਮ ਮਰ ਕੇ ਹੱਥ ਕੁਝ ਆਉਣਾ ਨਹੀਂ। ਕਹੇ ਬਰਾੜ ਬਣਾ ਦੂ ਸੀਐਮ ਮਰ ਕੇ ਹੱਥ ਕੁਝ ਆਉਣਾ ਨਹੀਂ।
ਹੋ ਵੇਖ ਨਾ ਸਕੀ ਜੋ
ਵੇਖ ਨਾ ਸਕੀ ਜੋ ਉੱਚੀ ਪੱਗ ਜ਼ਮੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਹੋ ਭਿੰਡਰਾਂ ਵਾਲਿਆਂ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਪੋਸਟਰਾਂ ਨੂੰ
ਪਾੜ ਪਾੜ ਕੇ ਆਪਣਾ ਮਨ ਬਹਿਲਾਉਂਦੇ ਨੇ, ਫੋਟੋ ਚੋਂ ਕਿਤੇ ਨਿਕਲ ਨਾ ਆਵੇ ਸੋਚ ਕੇ ਕੰਬੀ ਜਾਂਦੇ ਨੇ। ਬਈ ਫੋਟੋ ਚੋਂ ਕਿਤੇ ਨਿਕਲ ਨਾ ਆਵੇ ਸੋਚ ਕੇ ਕੰਬੀ ਜਾਂਦੇ ਨੇ।
ਕੁਲਵੰਤ ਸਿਆਂ
ਕੁਲਵੰਤ ਸਿਆਂ ਦਾ ਪਤਲਾ ਜਿਹਾ ਸਰੀਰ ਡਰਾਵੇ
ਵੈਰੀ ਨੂੰ,
ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਭਿੰਡਰਾਂ ਵਾਲੇ ਸੰਤਾਂ ਦੀ
ਵੈਰੀ ਨੂੰ। ਤਸਵੀਰ ਡਰਾਵੇ ਵੈਰੀ ਨੂੰ,
ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ। ਹੋ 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 ਹੋ।
ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਇਹ ਗਲਤੀ ਗੱਲ ਪ੍ਰਚਾਰਤੀ ਵੀ ਹਿੰਦੂਆਂ ਦੇ ਵਿਰੋਧੀ ਸੀ, ਹਿੰਦੂ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਆ।
ਸੱਚ।